ਸਾਡੇ ਕਈ ਦਿਨਾਂ ਤੋਂ ਮਤਲਬ ਕੁਝ ਵਾਰਦਾਤਾਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀਗੇ, ਵੱਖ-ਵੱਖ ਦਰਖਾਸਤਾਂ ਸਾਡੇ ਕੋਲ ਆ ਰਹੀਆਂ ਸੀਗੀਆਂ। ਉਹ 18 ਤਰੀਕ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2 ਵਜੇ ਇੱਕ ਸਾਨੂੰ ਮਤਲਬ ਫੋਨ ਆਉਂਦਾ ਕੰਟਰੋਲ ਰੂਮ ਤੋਂ ਵੀ ਇੱਕ ਬੰਦਾ ਜਿਹੜਾ ਰਾਜ ਕੁਮਾਰ, ਜਿਹੜਾ ਦਮਨਹੇੜੀ ਦਾ ਰਹਿਣ ਵਾਲਾ, ਉਹਦਾ ਇਹ ਇਹਨਾਂ ਨੇ ਕਾਪਾ ਦਿਖਾ ਕੇ ਉਹਦੀ ਗਰਦਨ 'ਤੇ ਰੱਖ ਕੇ ਤੇ ਉਹਦਾ ਥਰੀ ਵੀਲਰ ਖੋਹ ਕੇ ਲੈ ਗਏ ਸੀਗੇ। ਇਹ ਗੱਲ ਅਸੀਂ ਤੁਰੰਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸੀ। ਸਾਡੇ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੇ ਸਾਡੀਆਂ ਅੱਡ-ਅੱਡ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕੀਤੀਆਂ। ਹਦਾਇਤਾਂ ਤੋਂ ਬਾਅਦ ਅਸੀਂ ਕੈਮਰੇ ਵਗੈਰਾ ਜਿਹੜੇ ਛਾਣਬੀਣ ਕਰਦੇ ਹੋਏ ਅਸੀਂ ਤਕਰੀਬਨ ਕੁਝ 24 ਘੰਟਿਆਂ ਦੇ ਵਿੱਚ ਹੀ ਇਹਨਾਂ ਨੂੰ ਟਰੇਸ ਕਰ ਲਿਆ। ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਬਰ ਨੇ ਸਾਡੀ ਚੌਂਕੀ ਜਿਹੜੀ ਮਤਲਬ ਕਸਤੂਰਬਾ ਪੈਂਦੀ ਹੈ, ਉਹਦੀ ਜਿਹੜੀ ਟੀਮ ਦੀ ਅਗਵਾਈ ਸਰਦਾਰ ਏਐਸਆਈ ਬਲਦੇਵ ਸਿੰਘ ਕਰ ਰਹੇ ਸੀਗੇ, ਤੇ ਉਹਨਾਂ ਨੂੰ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ, ਜਿਹੜੇ ਦੋ ਬੰਦੇ ਨੇ, ਇੱਕ ਹਰਵਿੰਦਰ ਸਿੰਘ ਤੇ ਇੱਕ ਕਮਲ ਸ਼ਰਮਾ, ਜਿਹੜੇ ਇਹ ਪਹਿਲਾਂ ਵੀ ਕਾਫੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਇਹਨਾਂ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਨਾਕਾ ਲਾਇਆ। ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਇਹਨਾਂ ਕੋਲੋਂ ਮੌਕੇ ਤੇ ਇੱਕ ਥਰੀ ਵੀਲਰ ਜਿਹੜਾ ਖੋਇਆ ਸੀ ਉਹ ਬਰਾਮਦ ਹੋਇਆ ਤੇ ਥਰੀ ਵੀਲਰ ਵਿੱਚੋਂ ਇੱਕ ਉਹਦਾ ਆਧਾਰ ਕਾਰਡ ਸੀਗਾ ਜਿਹੜਾ ਰਾਜਕੁਮਾਰ ਦਾ ਦਮਨਹੇੜੀ ਦਾ, ਉਹ ਵੀ ਸਾਨੂੰ ਬਰਾਮਦ ਹੋ ਗਿਆ। ਫਿਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੌਰਾਨ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਉਹ ਬਰਾਮਦ ਹੋਈ। ਫਿਰ ਅਸੀਂ ਇਹਨਾਂ ਤੇ ਐਫਆਈਆਰ ਨੰਬਰ 139 ਜਿਹੜੀ ਆਪਣੀ ਖੋਹ ਦਾ ਪਰਚਾ ਦਰਜ ਕਰਕੇ ਅਸੀਂ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ, ਜਿਹੜਾ ਅੱਜ ਵੀ ਅਸੀਂ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕੁਝ ਜਿਹੜੇ ਖੁਲਾਸੇ ਹੋਣ ਦੀ, ਇਹਨਾਂ ਕੋਲੋਂ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਰਹਿਣ ਵਾਲੇ ਹੈਗੇ ਆ ਜੀ ਅਮਰਦਾਸ ਕਲੋਨੀ ਹੈ ਜਿਹੜੀ ਆਪਣੀ ਰਾਜਪੁਰੇ ਹੀ ਪੈਂਦੀ ਹੈ। ਦੋਨੇ ਹੀ ਉੱਥੇ ਦੇ ਰਹਿਣ ਵਾਲੇ ਨੇ, ਹਰਵਿੰਦਰ ਸਿੰਘ ਤੇ ਕਮਲ ਸ਼ਰਮਾ।
ਇਹਨਾਂ ਦੇ ਪਹਿਲੇ ਕੋਈ ਮਾਮਲੇ ਦਰਜ ਹੋ?
ਹਾਂਜੀ, ਪਹਿਲਾਂ ਹੈਗੇ ਨੇ ਇਹਨਾਂ ਦੇ ਜੀ, ਇਹਨਾਂ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਮੁਕੱਦਮੇ ਦਰਜ ਹੈ ਚੋਰੀ ਦੇ, ਪਹਿਲਾਂ ਵੀ ਮਾਮਲੇ ਇਹਨਾਂ ਦੇ ਦਰਜ ਹੈਗੇ।
ਸਰ, ਇਹਨਾਂ ਦੇ ਹੋਰ ਸਾਥੀ ਵੀ ਸੀ ਕੋਈ?
ਹਾਂਜੀ, ਸਾਥੀ ਇਹਨਾਂ ਦੇ ਉਹ ਸਾਡਾ ਅੱਜ ਰਿਮਾਂਡ ਇਹਨਾਂ ਦਾ ਦੁਬਾਰੇ ਅਸੀਂ ਇਸੇ ਗੱਲ ਦਾ ਲੈ ਰਹੇ ਹਾਂ। ਹੋਰ ਵੀ ਇਹਨਾਂ ਨੇ ਮੋਬਾਈਲ ਵਗੈਰਾ ਖੋਹੇ ਆ ਜਿਹੜਾ ਦੱਸਦੇ ਆ, ਉਹ ਅਸੀਂ ਉਹ ਵੀ ਬਰਾਮਦ ਕਰਾਵਾਂਗੇ।
ਸਰ, ਜਿਹੜੇ ਪਹਿਲੇ ਅਨਾਜ ਮੰਡੀ ਵਾਰਦਾਤਾਂ ਹੋਈਆਂ, ਉਹਨਾਂ 'ਚ ਵੀ ਇਨਵੋਲਵ ਹੈ?
ਹਾਂ, ਹੈਗੇ ਆ ਜੀ, ਇੱਕ 'ਚ ਛੋਟਾ ਜਿਹਾ ਉਹ ਦੇਖ ਲੈਂਦੇ ਹਾਂ ਅਸੀਂ, ਉਹ ਇਨਵੈਸਟੀਗੇਸ਼ਨ ਕਰਾਂਗੇ ਸਾਰੀ, ਉਹ ਤੁਹਾਨੂੰ ਸਾਰੇ ਤੱਥ ਸਾਹਮਣੇ ਲਿਆਵਾਂਗੇ।
ਸਰ, ਜਿਵੇਂ ਕਿ ਇਹ ਵਹੀਕਲ ਫੜੇ ਨੇ, ਵਹੀਕਲ ਤੇ ਇਹਨਾਂ ਦਾ ਕੋਈ ਵਾਲੀ ਵਾਰਸ ਕਿੱਥੋਂ ਚੱਕੇ ਇਹਨਾਂ ਨੇ ਤੇ ਬਾਈਕ ਨੇ ਜਿਹੜੇ ਐਕਟਿਵਾ ਹੈ, ਉਹਨਾਂ ਦਾ ਕੋਈ ਵਾਲੀ ਵਾਰਸ ਮਿਲਿਆ?
ਹਾਂਜੀ, ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਇਹਨਾਂ ਨੇ ਅਨਾਜ ਮੰਡੀ ਦੇ ਤਕਰੀਬਨ ਨੇੜੇ ਤੋਂ ਹੀ ਖੋਇਆ ਸੀਗਾ। ਜਿਹੜਾ ਥਰੀ ਵੀਲਰ ਹੈ ਇਹ ਵੀ ਅਨਾਜ ਮੰਡੀ ਦੇ ਵਿੱਚੋਂ ਹੀ ਖੋਇਆ ਸੀਗਾ। ਤੁਹਾਨੂੰ ਮੈਂ ਕੁਝ ਵੀਡੀਓ ਵੀ ਸ਼ੇਅਰ ਕਰਦਾ। ਆਹ ਦੇਖੋ ਜਿਹੜੀ ਵੀਡੀਓ ਨੇ, ਇਹ ਅਸੀਂ ਕੈਮਰੇ ਦੇ ਆਧਾਰ ਤੇ ਜਿਹੜੀ ਖੋਹ ਕੇ ਉਹ ਲੈ ਕੇ ਗਏ ਸੀ।
ਇਹ ਵੇਚਦੇ ਕਿੱਥੇ ਸੀਗੇ ਸਮਾਨ ਇਕੱਠਾ ਕਰਕੇ ਜਾ ਰਹੇ?
ਉਹੀ ਦੇਖਦੇ ਹਾਂ ਜੀ ਅਸੀਂ, ਉਹ ਸਾਰਾ ਕਰਾਂਗੇ ਹੁਣ ਰਿਮਾਂਡ ਲੈ ਕੇ, ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਰੱਖਦੇ ਸੀਗੇ, ਉਹ ਸਾਰਾ ਦੇਖਾਂਗੇ।
ਠੀਕ ਹੈ।